ਇਹ ਜੀ ਹਰੀਕੇ ਪੱਤਣ, ਈਸਰ ਧਾਮ ਨਾਨਕਸਰ ਹਰੀਕੇ।
ਕਿੰਨੇ ਰੰਗਾਂ ਦੇ ਗੁਲਾਬ ਦੇ ਫੁੱਲ ਦੇ।
ਇਹ ਹੈ ਜੀ ਪਾਰਕ, ਹਰੀਕੇ ਪੱਤਣ ਦਾ ਪਾਰਕ। ਅਸੀਂ ਜੀ ਡੱਬਵਾਲੀ ਸਿਰਸਾ ਤੋਂ ਆਏ ਹੋਏ ਹਾਂ ਬਾਬਾ ਬੁੱਢਾ ਜੀ ਦੇ ਮੇਲੇ ਤੇ। ਬਾਬਾ ਬੁੱਢਾ ਜੀ ਦੇ ਮੇਲੇ ਤੇ ਜਾ ਰਹੇ ਹਾਂ ਜੀ। ਅੱਜ ਭੰਡਾਰਾ ਉੱਥੇ ਬਹੁਤ ਤਕੜਾ, 5-6 ਤਰੀਕ ਨੂੰ ਹੁੰਦਾ ਭੰਡਾਰਾ। ਅੱਜ 6 ਤਰੀਕ ਆ। ਅਸੀਂ ਜਾ ਰਹੇ ਹਾਂ ਜੀ, 70-80 ਬੰਦੇ ਆਏ ਹੋਏ ਆ ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ ਤੋਂ। ਦੇਖੋ ਜੀ ਕਿੰਨੀ ਸੰਗਤ ਆ, ਦੇਖੋ ਦੇਖ ਸਕਦੇ ਹੋ ਤੁਸੀਂ ਕਿੰਨੀ ਸੰਗਤ ਪਹੁੰਚੀ ਹੋਈ ਆ। ਅਸੀਂ ਜੀ ਹਰੀਕੇ ਪੱਤਣ ਦੇ ਦਰਿਆ ਦੇ ਪੁਲ ਤੇ ਆਏ ਹੋਏ ਆ। ਦੇਖੋ ਇਹ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇੱਥੇ ਪਾਣੀ ਆ, ਕਿੰਨਾ ਪਾਣੀ ਇੱਥੇ ਦੇਖੋ। ਇੱਧਰ ਜਸ਼ ਦੇਖੋ ਕਿੰਨਾ ਪਾਣੀ ਇੱਥੇ। ਭੱਜਣਾ ਭੱਜਿਆ ਨਾ ਕਰ ਦੇਣਾ, ਕਿੰਨੇ ਵਾਰੀ ਕਿਹਾ। ਦੇਖੋ, ਦੇਖ ਸਕਦੇ ਹੋ ਤੁਸੀਂ। ਖੁਸ਼ੀ ਨਿੱਕੇ ਇੱਧਰ। ਇਹ ਸਾਡੇ ਨੰਨੇ ਮੁੰਨੇ ਬੱਚੇ ਆਏ ਹੋਏ ਆ ਸਾਡੇ ਨਾਲ। ਸੋ ਬੜਾ ਆਨੰਦ ਮਿਲ ਰਿਹਾ ਜੀ ਸਾਨੂੰ ਇੱਥੇ ਆ ਕੇ ਅੱਜ। ਬਹੁਤ ਵਧੀਆ ਮੌਸਮ ਆ। ਦੇਖੋ ਇੱਧਰ ਆ ਜਾ, ਇੱਧਰ ਆ। ਸਾਡੀ ਸੰਗਤ ਆਈ ਹੋਈ ਹੈ ਜਿਹੜੇ ਆਪਦੀਆਂ ਆਪਦੀਆਂ ਸੈਲਫੀਆਂ ਲੈ ਰਹੇ ਆ, ਰੀਲਾਂ ਪਾ ਰਹੇ ਆ। ਉਹ ਖੁਸ਼ੀ ਨਿੱਕੇ ਦੇਖੋ
ਉਹ ਪੁਲਿਸ ਵਾਲੇ ਬਾਜਾਂ ਮਾਰੀ ਜਾਂਦੇ ਆ, ਆਪਾਂ ਤਾਂ ਫੁੱਲ ਕਰਾਂਗੇ।
ਇੱਧਰ ਆਈ। ਤੁਹਾਨੂੰ ਹੀ ਕਹਿੰਦੇ ਹੋਣੇ ਆ, ਤੁਹਾਨੂੰ ਹੀ ਕਹਿੰਦੇ ਹੋਣੇ ਆ ਸਾਨੂੰ।
ਹਾਰਨ ਮਾਰਤਾ, ਕਹਿੰਦੇ ਥੱਲੇ ਨਹੀਂ ਆਣਾ।
ਉਹ ਪੁਲਿਸ ਵਾਲੇ ਲੜੀ ਜਾਂਦੇ ਆ। ਪੁਲਿਸ ਵਾਲੇ ਨਹੀਂ ਜਾਣਦੇ, ਪੁਲਿਸ ਵਾਲੇ ਨਹੀਂ ਜਾਣਦੇ, ਪੁਲਿਸ ਵਾਲੇ ਨਹੀਂ ਜਾਣਦੇ। ਉਹ ਬਾਹਰ ਆ ਜਾਓ, ਬਾਹਰ ਆ, ਡੰਡੇ ਪੈਣਗੇ, ਬਾਹਰ ਆ ਜਾਓ, ਇੱਥੇ ਬਾਹਰ ਆ ਜਾਓ।
ਕਿੱਥੇ ਇੱਕ ਮੇਰੇ ਦੇਖੀ ਇੱਕ ਪੌੜੇ।
ਉਹ ਨਿੱਕੇ ਓਏ, ਆ ਸ਼ੋਰ।
ਇਹਨੂੰ ਫੜ ਕੇ ਰੱਖਣਾ ਜੁਰਨ ਨੂੰ।
ਕੁੜੀ ਜਾਣਾ ਇੱਧਰ ਆਓ, ਇੱਧਰ ਆਓ ਦੋਨੇ ਤੁਸੀਂ, ਇੱਧਰ ਆਓ, ਇੱਧਰ ਆਓ, ਮੇਰੇ ਕੋਲੇ ਆਓ, ਇੱਧਰ ਇੱਧਰ ਆਓ, ਇੱਧਰ ਚਲੋ, ਇੱਧਰ ਆਓ, ਇੱਧਰ ਆਓ ਜੀ, ਇੱਧਰ ਆਓ, ਇੱਧਰ ਦੇਖੋ ਜੀ, ਇਹ ਹਰੀਕੇ ਪੱਤਣ, ਗਾਂ ਮਰੀ ਹੋਈ ਆ।
ਬੋਟ ਜਾਈ।
ਆਇਓ
ਸਾਰੇ ਪਹਿਲਾਂ ਮੈਂ ਹੀ ਦੇਖੀ ਸੀਗੀ। ਤੂੰ ਇਹ ਮਛਲੀ ਦਿਖਾਉਂਗੀ, ਮਛਲੀ ਨਹੀਂ ਸੀ ਕਾਂ ਤੇ ਵਾਸ਼ਰੂਮ ਆਈ। ਓਏ ਮੇਰੇ ਮੂੰਹ ਨੂੰ ਫੋਟੋ ਖਿੱਚੀ, ਮੈਂ ਤਾਂ ਉਧਰ ਹੀ ਕਰ ਲਿਆ। ਕੀ ਕਰੀ ਲਿਆ? Photo please, selfie.
ਆਇਓ ਆਇਓ ਆਇਓ, ਮੈਂ ਦਿਖਾਉਂਦਾ ਤੁਹਾਨੂੰ ਇੱਧਰੋਂ, ਇੱਧਰ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਆ ਮੈਂ ਹੋਰ। ਇਹ ਹੈ ਜੀ, ਇੱਧਰ ਖੜੇ ਹੋ, ਇੱਧਰ ਆਓ, ਇੱਧਰ। ਤੁਹਾਨੂੰ ਹਰੀਕੇ ਪੱਤਣ ਦਾ ਸਾਰਾ ਪ੍ਰੋਗਰਾਮ ਦਿਖਾਉਂਦੇ ਆ ਜੀ। ਇੱਥੇ ਖੜੀ ਸੜਕ ਬੱਸ ਆਉਂਦੀ ਆ, ਪਰ ਇਹ ਬਹੁਤ ਸਪੀਡ ਤੇ ਆਉਂਦੀ ਆ। ਦੇਖੋ ਜੀ,
ਇੱਧਰ ਵੀ ਨਾ ਹੋਈ ਜਾ ਕਹਿਣਾ।
ਪਾਣੀ ਪਾਣੀ ਹੈ ਜੀ, ਪਾਣੀ ਹੀ ਪਾਣੀ ਹੈ ਸਾਰੇ ਪਾਸੇ। ਦੇਖੋ ਇੱਧਰ ਪਾਣੀ ਇੰਨਾ ਜੀ, ਇੱਧਰ ਸੁੱਕਿਆ ਹੋਇਆ। ਇੱਧਰ ਦੇਖੋ, ਇੱਧਰ ਤਾਂ ਦੇਖ ਲਓ ਜੀ ਤੁਸੀਂ ਕਿੰਨਾ ਪਾਣੀ ਆ ਨਾ।
ਹਣ ਸਾਰਾ ਤੇ ਹਾਂ ਦੇਖੀ ਜਾਂਦੇ।
ਤੇ ਇੱਧਰ ਤੁਸੀਂ ਨਜ਼ਰ ਮਾਰ ਲਓ ਜੀ, ਤੁਹਾਨੂੰ ਇੱਧਰ ਸੁੱਕਾ ਹੀ ਨਜ਼ਰ ਆਊਗਾ। ਵੇਖ ਲਓ, ਵੇਖ ਲਓ, ਸੁੱਕਾ ਹੀ ਸੁੱਕਾ ਨਜ਼ਰ ਆ। ਦੇਖ ਲਓ ਜੀ, ਆਹ ਦੇਖੋ, ਸੁੱਕਾ ਹੀ ਸੁੱਕਾ ਪਿਆ ਜੀ ਅੱਗੇ, ਦੇਖ ਲਓ।
ਓਏ ਉੱਥੋਂ ਦੀ ਵੜਦੀ ਆ, ਉਹ ਹੁਣ ਪਤਾ ਲੱਗੇ ਮੈਨੂੰ ਪੌੜੀਆਂ ਥਾਂ ਪੌੜੀਆਂ ਨੂੰ ਵੇਖ ਲੈਂਦੇ ਆ ਉੱਧਰ। ਆਂਦੀ ਦਾ ਗਾਲ
ਇੱਕ ਮੈਂ ਲਾ
ਉਹ ਕੀ ਪਤਾ ਨਹੀਂ।
ਚਲੋ ਜੀ, ਇੱਧਰ ਇੱਧਰ ਆ ਜਾਓ, ਇੱਧਰ ਆਰਾਮ ਨਾਲ ਚਲੋ। ਚਲੋ ਬਈ ਗੱਡੀ 'ਚ ਬੈਠੋ, ਚਲੋ ਜਵਾਕੋ, ਚਲੋ ਆਜੋ ਗੱਡੀ 'ਚ ਬੈਠੋ।
ਕਹਿ ਲਿਆ ਮਿਲਦੇ ਹਨੂ
ਘੁੰਮ ਲਿਆ ਆਪਾਂ ਹਰੀਕੇ ਪੱਤਣ ਘੁੰਮ ਲਿਆ, ਹੁਣ ਚੱਲਦੇ ਹਾਂ ਬਾਬਾ ਬੁੱਢਾ ਜੀ ਦੇ ਮੇਲੇ ਤੇ।
ਹਨੂ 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 ਜਨੂ ਜਨੂ ਹਨੂਮਨ ਤੇ ਹਨੂਮਨ।
ਉੱਥੇ ਜਾ ਕੇ ਜੀ ਸਾਨੂੰ ਉੱਥੇ ਸਾਨੂੰ ਰਾਤ ਲੱਗੂ ਅੱਜ। ਰਾਤ ਕੱਟ ਕੇ ਸੁਬਾਹ ਅਸੀਂ ਜਾਵਾਂਗੇ ਜੀ ਅੰਮ੍ਰਿਤਸਰ ਨੂੰ। ਅੰਮ੍ਰਿਤਸਰ ਮੱਥਾ ਮੁੱਥਾ ਟੇਕ ਕੇ, ਘੁੰਮ ਘੰਮ ਕੇ ਜੀ, ਆਪਦਾ ਇੰਜੋਏ ਕਰਕੇ
ਆ ਜਾ।
ਤੇ ਸਵੇਰੇ ਅਸੀਂ ਚੱਲ ਜਾਂਗੇ ਜੀ ਅਨੰਦਪੁਰ ਨੂੰ।
ਬਣਾ ਕੇ ਲਿਆਵਾਂ ਤੁਹਾਨੂੰ, ਆ ਮੈਨੂੰ ਵੀ। ਇੱਧਰ ਹੋਰ ਖੜਾ ਕੇ ਉੱਧਰ ਜਾਣੀ ਤੁਸੀਂ।
ਲੈ ਜਾ, ਲੈ ਜਾ ਮੱਥਾ। ਬਾਥਰੂਮ ਜਾਣਾ ਹੋਊਗਾ। ਫਿਰ ਅਸੀਂ ਜੀ ਅਨੰਦਪੁਰ ਘੁੰਮਣ ਜਾਵਾਂਗੇ। ਅਨੰਦਪੁਰ ਘੁੰਮ ਘਾਮ ਕੇ ਜੀ ਆਪਦਾ ਕੋਈ ਇੰਜੋਏ ਕਰਕੇ ਉੱਥੇ ਵੀ ਫਿਰ ਅਸੀਂ ਜਾਵਾਂਗੇ ਜੀ ਕੋਲਾਂ ਵਾਲੇ ਟੋਭੇ, ਕੋਲਾਂ ਵਾਲੇ ਟੋਭੇ ਤੋਂ ਨੈਣਾ ਦੇਵੀ ਦੇ ਦਰਬਾਰ 'ਤੇ। ਉੱਥੇ ਵੀ ਘੁੰਮ ਘਾਮ ਕੇ ਅਸੀਂ 10 ਨੂੰ ਵਾਪਸੀ ਹੈ ਸਾਡੀ। ਦੇਖ ਲਓ ਜੀ ਕਿੰਨਾ ਵਧੀਆ ਮਾਹੌਲ ਆ ਜੀ ਇੱਥੇ ਨਾ। ਦੇਖ ਲਓ, ਆਹ ਸਾਡੀ ਗੱਡੀ ਖੜੀ ਹੈ ਜੀ। ਆਹ ਦੇਖੋ ਹਰੀਕੇ ਪੱਤਣ ਦਾ ਪੁਲ ਆ ਜੀ ਦੇਖੋ।